ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ। ਇਨ ਕੌਣ ਆ? ਸੰਗਤ, ਪੰਥ, ਸਿੱਖ। ਇਹ ਪੰਥ ਦੇ ਲਈ ਚਾਰ ਪੁੱਤ ਵਾਰ ਦਿੱਤੇ। ਚਾਰ ਮੁਏ ਤੋ ਕਿਆ ਹੋਆ, ਜੀਵਤ ਕਈ ਹਜ਼ਾਰ। ਇਹ ਜੋ ਜੀਵਤ ਕਈ ਹਜ਼ਾਰ ਦਾ ਸੰਕਲਪ ਹੈ, ਇਹ ਜੁਗੋ ਜੁਗ ਅਟਲ ਵਾ। ਇਹ ਜੋ ਗੁਰੂ ਦਾ ਪੁੱਤ ਹੈ ਪੰਥ, ਤੇ ਬਾਅਦ ਵਿੱਚ ਪੰਥ ਨੂੰ ਗੁਰਿਆਈ ਵੀ ਗੁਰੂ ਨੇ ਦਿੱਤੀ ਕਿ ਜੁਗੋ ਜੁਗ ਅਟਲ। ਆਪਾਂ ਜੀਵਤ ਕਈ ਹਜ਼ਾਰ ਵਾਲੇ ਪਾਸੇ ਆਉਣਾ। ਜੇ ਅਸੀਂ ਸਿੱਖ ਹੋ ਕੇ ਕਿਸੇ ਗੱਲੋਂ ਵੀ ਕੇਸਾਂ ਦੀ ਬੇਅਦਬੀ ਕਰਦੇ ਹਾਂ, ਸਾਬਤ ਸੂਰਤ ਹੋਣਾ। ਅੰਮ੍ਰਿਤ ਦੀ ਦਾਤ ਛਕਣੀ ਆ, ਅੰਮ੍ਰਿਤ ਦੀ ਦਾਤ ਨੇ ਜਾਤ ਪਾਤ ਦੀ ਜ਼ਿੱਲਤ ਤੇ ਹੰਕਾਰ ਨੂੰ ਮੇਟਿਆ। ਜੀਵਤ ਕਈ ਹਜ਼ਾਰ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੇਹਧਾਰੀ ਨੂੰ ਆਪਾਂ ਗੁਰੂ ਨਹੀਂ ਮੰਨਦੇ। ਆਪਸ ਵਿੱਚ ਪ੍ਰੇਮ, ਪਿਆਰ, ਮੁਹੱਬਤ, ਇਤਫਾਕ ਦੇ ਨਾਲ ਰਹਿਣਾ, ਕਿਉਂਕਿ ਪੰਥ ਇੱਕ ਪਰਿਵਾਰ ਹੈ। ਭਾਵੇਂ ਗੁਰੂ ਨੇ ਅਨੰਦਪੁਰ ਸਾਹਿਬ ਛੱਡਿਆ ਤੇ ਪਰਤ ਕੇ ਕਦੀ ਵਾਪਸ ਨਹੀਂ ਗਏ, ਪਰ ਗੁਰੂ ਨੇ ਸਾਨੂੰ ਤੇ ਇਹੋ ਜਿਹੀ ਦਾਤ ਦੇ ਦਿੱਤੀ, ਭਾਵੇਂ ਤੁਸੀਂ ਫਗਵਾੜੇ ਹੋ ਤੇ ਭਾਵੇਂ ਕੋਈ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਸਿੱਖ ਬੈਠਾ, ਹਰ ਸਿੱਖ ਉਹ ਅਨੰਦਪੁਰ ਸਾਹਿਬ ਦਾ ਵਾਸੀ ਹੈ। ਸਾਡੇ ਕੋਲ ਨਾਗਰਿਕਤਾ ਅਨੰਦਪੁਰ ਸਾਹਿਬ ਦੀ ਕੌਮੀ ਤੌਰ ਤੇ ਗੁਰੂ ਨੇ ਦਿੱਤੀ, ਤੋ ਆਪਾਂ ਖੰਡੇ ਬਾਟੇ ਦੀ ਪੌਲ ਛਕਣੀ ਹੈ, ਇੱਕ ਦੂਜੇ ਦਾ ਸਤਿਕਾਰ ਕਰਨਾ ਹੈ।